ਰਚਨਾ ਲਿਖੀ ਉਹਨੇ, ਮੈਨੂੰ ਭੇਜੀ ਤਾਂ ਮੈਂ ਉਹਨੂੰ ਸੋਧ ਕਰਤੀ, ਉਹਦੀ ਸੋਧ ਕੀਤੀ ਥੋੜ੍ਹੀ ਜਿਹੀ ਜੀ।
ਮੈਂ ਓਕੇ ਜੀ, ਆਉਣ ਦੇ ਸੋਧੀ ਹੋਈ ਚੀਜ਼ਾਂ ਤਾਂ ਸਾਨੂੰ ਬਹੁਤ ਪਸੰਦ ਹੈ ਜੀ।
ਹਾਂਜੀ, ਕਹਿੰਦੇ ਕਿੰਨਾ ਚਾਅ ਹੁੰਦਾ ਸੀ ਸਾਨੂੰ ਭੈਣਾਂ ਦੇ ਆਉਣ ਦਾ,
ਠੀਕ ਹੈ ਜੀ, ਬਿਲਕੁਲ ਠੀਕ ਹੈ।
ਸਿਰ ਤੇ ਰੁਮਾਲ ਬੰਨ੍ਹ ਕੇ ਰੱਖੜੀ ਬੰਨ੍ਹਾਉਣ ਦਾ।
ਆਹਾ।
ਹੁਣ ਕੌਣ ਮੁਕਾਊਗਾ ਲੜ ਲੜ ਕੇ ਮਠਿਆਈਆਂ ਨੂੰ,
ਓਏ ਹੋਏ ਹੋਏ ਹੋਏ,
ਚਿੱਠੀਏ ਸੁਨੇਹਾ ਦੇ ਦੇਈ ਮਾਂ ਦੀਆਂ ਜਾਈਆਂ ਨੂੰ।
ਵਾਹ ਵਾਹ ਜੀ ਵਾਹ,
ਹੁਣ ਯਾਦ ਬੜੀ ਆਊਗੀ ਸੁੰਨੀਆਂ ਕਲਾਈਆਂ ਨੂੰ,
ਵਾਹ,
ਚਿੱਠੀਏ ਸੁਨੇਹਾ ਦੇ ਦੇਈ ਮਾਂ ਦੀਆਂ ਜਾਈਆਂ ਨੂੰ।
ਬਹੁਤ ਹੀ ਖੂਬ, ਬਹੁਤ ਖੂਬ ਭਾਜੀ।
ਜਾਈਂ ਪਹਿਲਾਂ ਗਬਲੀ ਦੇ
ਆਹਾ।
ਦਿਲ ਉਹਦਾ ਥੋੜਾ ਏ,
ਵਾਹ
ਹੁਣੇ ਉਹਨੇ ਧੀ ਹੈ ਤੋਰੀ ਦੇ ਜ਼ਿੰਦਗੀ ਨੂੰ ਮੋੜਾ ਏ।
ਜੀ।
ਜਾਈਂ ਪਹਿਲਾਂ ਗਬਲੀ ਦੇ ਦਿਲ ਉਹਦਾ ਥੋੜਾ ਏ, ਹੁਣੇ ਉਹਨੇ ਧੀ ਹੈ ਤੋਰੀ ਦੇ ਜ਼ਿੰਦਗੀ ਨੂੰ ਮੋੜਾ ਏ।
ਆਹਾ।
ਫਿਕਰ ਰਹਿੰਦਾ ਏ ਸਦਾ ਅੰਮੜੀਆਂ ਜਾਈਆਂ ਨੂੰ,
ਜੀ।
ਚਿੱਠੀਏ ਸੁਨੇਹਾ ਦੇ ਦੇਈ ਮਾਂ ਦੀਆਂ ਜਾਈਆਂ ਨੂੰ।
ਜਾਈਆਂ ਨੂੰ ਜੀ।
ਛੋਟੀ ਸੁਖੀ ਵਸਦੀ ਏ ਕਿਲਕਾਰੀਆਂ ਦੀ ਘਾਟ ਏ,
ਆਹਾ।
ਨਾਲ ਦੇਰ ਦੇ ਅੰਧੇਰ ਵੀ ਹੈ ਨਾ ਕਿਸਮਤ ਦੀ ਘਾਟ ਏ।
ਜੀ।
ਛੋਟੀ ਸੁਖੀ ਵਸਦੀ ਏ ਕਿਲਕਾਰੀਆਂ ਦੀ ਘਾਟ ਏ, ਨਾਲ ਦੇਰ ਦੇ ਅੰਧੇਰ ਵੀ ਹੈ ਨਾ ਕਿਸਮਤ ਦੀ ਘਾਟ ਏ।
ਓਹੋ
ਮੇਟ ਨਾ ਸਕੇ ਕੋਈ ਵੀ ਲੇਖਾਂ ਦੀਆਂ ਲਿਖਾਈਆਂ ਨੂੰ,
ਜੀ।
ਟੱਪ ਨਹੀਂ ਹੋਣਾ ਇਸ ਵਾਰ ਮੀਲਾਂ ਦੀਆਂ ਖਾਈਆਂ ਨੂੰ।
ਆਹਾ।
ਚਿੱਠੀਏ ਸੁਨੇਹਾ ਦੇ ਦੇਵੀਂ ਮਾਵਾਂ ਦੀਆਂ ਜਾਈਆਂ ਨੂੰ, ਮਾਂ ਦੀਆਂ ਜਾਈਆਂ ਨੂੰ।
ਜਾਈਆਂ। ਵਾਹ ਜੀ ਵਾਹ, ਖੂਬ ਹੈ ਭਾਜੀ, ਬਹੁਤ ਵਧੀਆ ਲਿਖਿਆ।
ਹਾਂਜੀ, ਕਹਿੰਦੇ ਵੱਡੀ ਭੈਣ ਬੀਬੀ ਵਰਗੀ ਨਿੱਤ ਯਾਦ ਆਉਂਦੀ ਏ,
ਵਾਹ ਵਾਹ
ਹਨਾ। ਪਰਦੇਸ 'ਚ ਬੈਠੇ ਨੂੰ ਮੈਨੂੰ ਹਰ ਵਾਰ ਸਮਝਾਉਂਦੀ ਏ।
ਜੀ।
ਵੱਡੀ ਭੈਣ ਬੀਬੀ ਵਰਗੀ ਨਿੱਤ ਯਾਦ ਆਉਂਦੀ ਏ, ਪਰਦੇਸ ਵਿੱਚ ਬੈਠੇ ਨੂੰ ਹਰ ਵਾਰ ਸਮਝਾਉਂਦੀ ਏ।
ਸਮਝਾਉਂਦੀ ਏ,
ਸਾਂਭ ਕੇ ਰੱਖਣਾ ਖੁਸ਼ੀਆਂ ਤੇ ਰੁਸ਼ਨਾਈਆਂ ਨੂੰ,
ਬਹੁਤ ਖੂਬ,
ਹੁਣ ਯਾਦ ਬੜੀ ਆਊਗੀ ਸੁੰਨੀਆਂ ਕਲਾਈਆਂ ਨੂੰ। ਟੱਪ ਨਹੀਂ ਹੋਣਾ ਇਸ ਵਾਰ ਮੀਲਾਂ ਦੀਆਂ ਖਾਈਆਂ ਨੂੰ।
ਵਾਹ।
ਮੇਰੇ ਵੱਡੇ ਮੇਰੇ ਮਾਮੇ ਦਾ ਬੀਬੀ ਨੂੰ ਝੋਰਾ ਖਾ ਗਿਆ,
ਓਹੋ
ਦੁਨੀਆ ਤੋਂ ਜਾਣਾ ਉਹਦਾ ਸੀ ਸਭ ਕੁਝ ਹਿਲਾ ਗਿਆ।
ਜੀ ਜੀ ਜੀ
ਇਹ ਪਰਸਨਲ ਭਾਜੀ, ਪਰਸਨਲ ਗੀਤ ਹੈ ਇਹ, ਮੇਰੇ ਪਿਤਾ ਜੀ ਬਾਰੇ ਗੱਲ ਹੋ ਰਹੀ ਹੈ ਜੀ।
ਜੀ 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 ਜੀ, ਬਿਲਕੁਲ ਬਿਲਕੁਲ
ਵੱਡੇ ਮੇਰੇ ਮਾਮੇ ਦਾ ਬੀਬੀ ਨੇ ਝੋਰਾ ਖਾ ਲਿਆ, ਦੁਨੀਆ ਤੋਂ ਜਾਣਾ ਉਹਦਾ ਸੀ ਸਭ ਨੂੰ ਹਿਲਾ ਗਿਆ।
ਜੀ।
ਕਮਲ ਸ਼ਿੰਗਾਰੂ ਕੌਣ ਹੁਣ ਸੁੰਨੀਆਂ ਕਲਾਈਆਂ ਨੂੰ, ਚਿੱਠੀਏ ਸੁਨੇਹਾ ਦੇ ਦੇਈ ਮਾਵਾਂ ਦੀਆਂ ਜਾਈਆਂ ਨੂੰ।
ਵਾਹ, ਬਹੁਤ ਖੂਬ, ਵਾਹ ਜੀ ਵਾਹ।
ਚਿੱਠੀਏ ਜਾ ਦੇਈ ਸੁਨੇਹਾ ਭੈਣਾਂ ਮੁਰਝਾਈਆਂ ਨੂੰ।
ਜੀ।
ਰੇਖਾ ਸ਼ੀਰਾ ਕਾਕੇ ਨੇ ਕੀ ਚੱਟਣਾ ਕਮਾਈਆਂ ਨੂੰ।
ਆਹਾ।
ਹੈ ਨਾ? ਕਹਿੰਦੇ ਚਿੱਠੀਏ ਜਾ ਦੇਈ ਸੁਨੇਹਾ ਭੈਣਾਂ ਮੁਰਝਾਈਆਂ ਨੂੰ, ਰੇਖਾ ਸ਼ੀਰਾ ਕਾਕੇ ਨੇ ਕੀ ਚੱਟਣਾ ਕਮਾਈਆਂ ਨੂੰ।
ਜੀ।
ਹੈਪੀ ਰਿਹਾ ਕਰੋ ਸੋਨੂੰ ਰਿੰਕੂ ਕਹੇ ਬਾਈਆਂ ਨੂੰ।
ਆਹਾ ਹਾ, ਰਿੰਕੂ ਕਹੇ ਬਾਈਆਂ ਨੂੰ।
ਹਾਂਜੀ।
ਜੀ।
ਕੌਣ ਹੁਣ ਕਮਾਊਗਾ, ਕੌਣ ਹੁਣ ਮਕਾਊਗਾ ਲੜ ਲੜ ਕੇ ਮਠਿਆਈਆਂ ਨੂੰ।
ਆਹਾ,
ਚਿੱਠੀਏ ਸੁਨੇਹਾ ਦੇ ਦੇਈ ਮਾਂ ਦੀਆਂ ਜਾਈਆਂ ਨੂੰ। ਯਾਦ ਬੜੀ ਆਊਗੀ ਸੁੰਨੀਆਂ ਕਲਾਈਆਂ ਨੂੰ। ਟੱਪ ਨਹੀਂ ਹੋਣਾ ਇਸ ਵਾਰ ਮੀਲਾਂ ਦੀਆਂ ਖਾਈਆਂ ਨੂੰ, ਮੀਲਾਂ ਦੀਆਂ ਖਾਈਆਂ ਨੂੰ, ਮੀਲਾਂ ਦੀਆਂ ਖਾਈਆਂ ਨੂੰ। ਜੀ ਭਾਜੀ।
ਬਹੁਤ ਹੀ ਖੂਬ ਭਾਜੀ, ਬਹੁਤ ਹੀ ਖੂਬ। ਆਹ ਬਹੁਤ ਹੀ ਖੂਬਸੂਰਤ ਲਿਖਿਆ ਤੁਸੀਂ, ਇਹ ਸੂਚਨਾ ਦਿੱਤੀ ਕਿ ਆਪ ਜੀ ਦੇ ਭੂਆ ਜੀ ਦੇ ਮੁੰਡੇ ਨੇ, ਯਾਨੀ ਕਿ ਤੁਹਾਡੇ ਭਰਾ ਜੀ ਨੇ ਲਿਖਿਆ, ਉਹਨਾਂ ਦਾ ਨਾਮ ਵੀ ਜ਼ਰੂਰ ਤੁਸੀਂ ਸਾਂਝਾ ਕਰੋ। ਜੀ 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 ਜੀ, ਸੋਨੂੰ ਬਾਈ ਨੂੰ ਭਾਈ ਸਲੂਟ ਹੈ, ਬਹੁਤ ਵਧੀਆ ਲਿਖਦੇ ਨੇ, ਐਂ ਲਿਖਦੇ ਰਹਿਣ, ਆਪਾਂ ਇਹੀ ਦੁਆ ਕਰਾਂਗੇ ਤੇ ਹੋਰ ਵੀ ਉਹਨਾਂ ਕੋਲ ਸੁਣਦੇ ਰਹੀਏ। ਬਹੁਤ ਹੀ ਖੂਬ ਭਾਜੀ, ਬਹੁਤ ਹੀ ਖੂਬ।
ਭਾਜੀ ਬਲਵੰਤ ਸਿੰਘ ਕਜ਼ਲਾ ਹੈ ਵੈਸੇ
ਬਲਵੰਤ ਸਿੰਘ ਕਜਲਾ ਜੀ, ਬਹੁਤ ਵਧੀਆ ਜੀ, ਕਿਆ ਬਾਤ ਆ, ਬਹੁਤ ਹੀ ਖੂਬਸੂਰਤ।
ਜੀ।
ਵਾਹ ਜੀ ਵਾਹ, ਬਹੁਤ ਵਧੀਆ ਲੱਗਿਆ ਖੇੜਾ ਸਾਹਿਬ। ਤੇ ਇੰਜ ਹੀ ਭਰਿਆ ਭਰਿਆ ਹੋ ਜਾਂਦਾ ਹੈ ਵਿਹੜਾ ਜੀ ਜਦੋਂ ਆਉਂਦੇ ਨੇ ਜਗਵੰਤ ਖੇੜਾ ਜੀ। ਬਹੁਤ ਹੀ ਖੂਬ ਜੀ, ਮੁਹੱਬਤ ਜ਼ਿੰਦਾਬਾਦ ਤੇ ਜ਼ਿੰਦਗੀ ਜ਼ਿੰਦਾਬਾਦ ਭਾਜੀ।
ਭਾਜੀ।
ਜੀ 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 ਜੀ,
ਹਾਂਜੀ ਭਾਜੀ, ਰੱਖੜੀ ਦੀ ਕਹਾਣੀਆਂ ਮੈਂ ਸੁਣਾਉਂਗਾ ਵਾਪਸ ਆ ਕੇ ਭਾਜੀ, ਜਦੋਂ ਤੁਸੀਂ ਵਿਹਲੇ ਹੋ ਗਏ ਨਾ, ਕੋਈ ਆਸ-ਪਾਸ ਤੁਹਾਡੇ ਹੋਊਗਾ ਨਹੀਂ, ਹੈ ਨਾ, ਜਦੋਂ ਸੁੰਨੇ ਸੁੰਨੇ ਤੁਸੀਂ ਸਟੂਡੀਓ 'ਚ ਬੈਠੋਗੇ ਨਾ, ਹੈਨਾ, ਜਦੋਂ ਉਦਾਸ ਹੋਣ ਲੱਗੋਗੇ ਨਾ, ਤਾਂ ਆਉਂਗਾ ਫਿਰ ਮੈਂ ਵੀ।
ਠੀਕ ਹੈ ਜੀ। ਜੀ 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 ਜੀ, ਹਾਂ ਬਿਲਕੁਲ, ਉਦੋਂ ਜਬ ਕੋਈ ਤੁਮਾਰਾ ਹਿਰਦੈ ਤੋੜ ਦੇ।
ਕੋਈ ਗੱਲਾਂ ਕਰਦਾ ਹੋਇਆ ਤੁਹਾਨੂੰ ਛੋੜ ਦੇ।
ਠੀਕ ਹੈ ਜੀ, ਮੈਂ ਇੰਤਜ਼ਾਰ ਕਰੂੰਗਾ। ਬਹੁਤ ਬਹੁਤ ਸ਼ੁਕਰੀਆ ਬਾਬਿਓ, ਸਤਿ ਸ਼੍ਰੀ ਅਕਾਲ ਜੀ।
ਭਾਜੀ ਸਤਿ ਸ੍ਰੀ ਅਕਾਲ ਜੀ।
ਲਓ ਜੀ, ਜਗਵੰਤ ਖੇੜਾ ਜੀ ਨੇ ਸਾਨੂੰ ਦੇਤਾ ਭਰੋਸਾ ਤੇ ਹੁਣ ਅਸੀਂ ਮੰਗਾ ਲੈਂਦੇ ਹਾਂ ਇੱਕ ਸਮੋਸਾ ਤੇ ਨਾਲ ਇੱਕ ਡੋਸਾ। ਵਾਹ, ਵਾਟ ਅ ਬਿਊਟੀ। ਤੋ ਨਾਲ ਹੀ ਚੱਲਦੇ ਹਾਂ ਆਪਾਂ ਐਂ ਅਮਰੀਕਾ ਤੋਂ ਸਿੱਧੇ।